ਕਹਿੰਦੇ ਕਿ ਜਦੋਂ ਜਿਨ੍ਹਾਂ ਨੇ ਅਨੁਸ਼ਾਸਨ ਬਣਾ ਕੇ ਰੱਖਣਾ ਹੁੰਦਾ ਹੈ, ਜੇ ਉਹੀ ਅਨੁਸ਼ਾਸਨ ਤੋੜਨ ਲੱਗ ਜਾਣ ਫਿਰ ਤਾਂ ਹੋਰ ਔਖਾ ਹੋ ਜਾਂਦਾ ਹੈ। ਇਹ ਖਬਰ ਆ ਰਹੀ ਹੈ, ਕਹਿੰਦੇ ਕਿ ਪੁਲਿਸ ਵਾਲਾ ਮੁੰਡਾ ਉਹ ਪੁਲਿਸ ਵਾਲਿਆਂ ਦੇ ਨਾਲ ਹੀ ਬਹਿਸ ਪਿਆ।
ਉਹ ਥਾਰ ਵਾਲਾ ਬੇਲੀ
ਗੱਲ ਵੀ ਕੀ ਹੈ? ਹਾਂਜੀ, ਗੱਲ ਵੀ ਕੀ ਹੈ, ਉਹ ਇੱਕ ਫਿਲਮ ਦੀ ਗੱਲ, ਚਲੋ ਜਾਲੀ ਜਾਲੀ ਜੀ ਫਿਲਮ ਜਿਹਨੂੰ ਕਹਿ ਦੋ ਹਨਾ, ਇਹ ਕੀ ਮਸਲਾ ਹੈ ਜੀ?
ਨਹੀਂ, ਉਹ ਜਾਲੀਆਂ ਜਿਹੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਹਾਂਜੀ ਹਾਂਜੀ ਹਾਂਜੀ।
ਹੁਣ ਕੀ ਕਹੀਏ ਫਿਰ ਇਹਨਾਂ ਨੂੰ?
ਕੀ ਆਪਾਂ ਕਹਿ ਸਕਦੇ ਹਾਂ?
ਹੂੰ
ਮੈਨੂੰ ਤੇ ਬੜੀ, ਮੈਂ ਕੱਲ ਜਦੋਂ ਵੀਡੀਓ ਦੇਖੀ, ਮੈਂ ਕਿਹਾ ਯਾਰ ਇਹ ਬੜਾ ਕਹਿ ਲਓ ਕਿ ਜਾਂ ਤਾਂ ਦਲੇਰ ਆ ਤੇ ਜਾਂ ਮੂਰਖ ਆ।
ਹੂੰ ਸਹੀ ਗੱਲ ਹੈ।
ਵੀਡੀਓ ਬਣ ਰਹੀ ਆ, ਤੂੰ ਗਾਂਹ ਡੀਐਸਪੀ ਨੂੰ ਵੀ ਫਸਾ ਰਿਹਾ।
ਨਾਲੇ ਉਸ ਡਿਪਾਰਟਮੈਂਟ ਦਾ ਬੰਦਾ, ਕਿਸੇ ਨੂੰ ਨਾ ਪਤਾ ਹੋਵੇ ਤਾਂ।
ਉਹ ਸਰਦਾਰ ਸਾਹਿਬ ਨੇ ਡੀਐਸਪੀ ਨੂੰ ਵੀ ਫੋਨ ਲਾ ਲਿਆ।
ਜੀ,
ਹੁਣ ਡੀਐਸਪੀ ਸਾਹਿਬ ਕੀ ਕਹੇਗਾ ਜੇ ਵੀਡੀਓ ਬਣ ਰਹੀ ਹੈ? ਜੇ ਉਹਨੇ ਗਾਂਹ ਕੋਈ ਸਿਫਾਰਿਸ਼ ਲਾਈ ਹੋਈ ਤਾਂ ਹੋ ਸਕਦਾ ਕਿ ਉੱਚ ਅਧਿਕਾਰੀ ਕੋਈ ਉਹਨੂੰ ਖਿੱਚ ਲਵੇ ਕਿ ਯਾਰ ਕੀ ਤੁਸੀਂ ਕਰਨ ਡਏ ਜੇ।
ਉਹਨੂੰ ਖਿੱਚੀ ਪੈਣਗੇ। ਸਹੀ ਗੱਲ ਹੈ
ਵੈਸੇ ਦੇਖੋ, ਗੱਲ ਇਹ ਆ ਕਿ ਸਿਵਲ ਵਰਦੀ ਹੈ ਤੁਹਾਡੀ, ਥਾਰ ਗੱਡੀ ਤੁਸੀਂ ਆਪਦੀ ਪ੍ਰਾਈਵੇਟ ਲੈ ਰਹੇ ਹੋ ਤੇ ਤੁਸੀਂ ਉਹ ਲਾ ਰੱਖੀਆਂ ਨੇ ਜਾਲੀਆਂ ਵਗੈਰਾ ਜੋ ਵੀ ਹੈ।
ਜੀ। ਹੂੰ
ਫਿਰ ਤੁਹਾਨੂੰ ਉਹ ਸਮਝਾ ਰਹੇ ਨੇ ਕਿ ਬਾਈ ਤੁਹਾਨੂੰ ਉਦਣ ਵੀ ਕਿਹਾ ਸੀਗਾ।
ਹੂੰ
ਉਹ ਉਲਟਾ ਅਸੀਂ ਇੰਨੇ ਕੁਆਂਟਲ ਹੈਰੋਇਨ ਫੜੀ ਆ, ਮੈਂ ਇੱਥੇ ਲੱਗਾ, ਮੈਂ ਉੱਥੇ ਲੱਗਾ, ਮੈਂ ਨਹੀਂ ਉਹ ਲਾਉਣੀਆਂ, ਜਿਵੇਂ ਮਝੈਲ ਸਾਡੇ ਕਰਦੇ ਆ, ਮੈਂ ਨਹੀਂ ਉਹ ਲਾਉਣੀਆਂ ਜਾਂ ਨਹੀਂ ਉਹ ਲਾਉਣੀਆਂ।
ਜੀ
ਉਹਨਾਂ ਕਿਹਾ ਕੋਈ ਗੱਲ ਨਹੀਂ, ਫਿਰ ਨਹੀਂ ਲਾਉਣੀਆਂ ਤੇ ਵੇਖ ਲਾ। ਤੇ ਉਹ ਅੱਜ ਖਬਰ ਆਈ ਪਈ ਹੈ ਕਿ ਉਹਨੂੰ ਸਸਪੈਂਡ ਕਰ ਦਿੱਤਾ ਬਿਨਾਂ ਗੱਲ ਤੋਂ ਖਾਮਖਾ।
ਜੀ,
ਯਾਰ ਜੇ ਕੋਈ ਤੁਹਾਡਾ ਮਹਿਕਮਾ ਹੀ ਮਤਲਬ ਕਿ ਰੋਕ ਰਿਹਾ ਤੁਹਾਨੂੰ, ਉਹ ਤੁਹਾਡੇ ਨਾਲ ਪਿਆਰ ਨਾਲ ਪੇਸ਼ ਆ ਰਹੇ ਆ ਕਿ ਬਈ ਇਹ ਲਾਹ ਦੇ, ਇੱਕ ਵਾਰੀ ਲਾਹ ਕੇ ਉੱਥੇ ਸੀਟਾਂ ਤੇ ਰੱਖ ਲਾ, ਕਿੱਡੀ ਕੁ ਗੱਲ ਹੈ।
ਐਵੇਂ ਪੰਗੇ ਲੈਂਦੇ ਲੋਕ। ਹੂੰ ਜੀ, ਬਿਲਕੁਲ
ਜਿੱਦਣ ਕਿ ਉਹ ਵੈਸੇ ਉਹਦੀ ਗੱਲ ਜਾਇਜ਼ ਆ ਕਿ ਕਈ ਵਾਰ ਗੱਡੀ 'ਚ ਅਸਲਾ ਪਿਆ ਹੁੰਦਾ ਜਾਂ ਉਹ ਸਾਰਾ ਕੁਝ ਹੈ, ਕਿ ਜਦੋਂ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਨਿਜਤਾ ਵਾਲੀਆਂ ਚੀਜ਼ਾਂ ਨੇ ਤਾਂ ਤੁਸੀਂ ਪਰਮਿਸ਼ਨ ਲੈ ਲਓ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਜੀ।
ਪਰਮਿਸ਼ਨ ਤੋਂ ਬਗੈਰ ਸਰ ਤੁਸੀਂ ਕਾਲੇ ਸ਼ੀਸ਼ੇ ਨਹੀਂ ਕਰ ਸਕਦੇ। ਇਹ ਇੱਕ ਕਹਿ ਲਓ ਕਿ ਬੜਾ ਵੱਡਾ ਮਸਲਾ ਬਣ ਜਾਂਦਾ। ਵੈਸੇ ਤੇ ਉਹ ਪੁਲਿਸ ਵਾਲੇ ਆਮ ਤੌਰ ਤੇ ਕੀ ਹੁੰਦਾ ਕਿ ਚਲਾਨ ਵੀ ਨਹੀਂ ਕੱਟਦੇ ਇਹਦੇ 'ਚ, ਉਹ ਤੁਹਾਨੂੰ ਸਿੱਧਾ ਕਹਿੰਦੇ ਕਿ ਫਿਲਮ ਲਾ ਦੇ ਬਾਈ।
ਜੀ। ਹੂੰ
ਆ ਇੱਥੇ ਮੈਂ ਦੇਖਦਾ ਨੇੜੇ ਤੇੜੇ, ਉਹ ਤੁਹਾਨੂੰ ਪਤਾ ਹੀ ਆ, ਉਹ ਚੁੰਝ ਪੜਾਉਣ ਵਾਲੇ ਉਹ ਕਾਲੀਆਂ ਕਰਾਈ ਫਿਰਦੇ ਨੇ, ਜਾਲੀਆਂ ਲਾਈ ਫਿਰਦੇ ਨੇ ਅੱਗੇ।
ਉਹ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਇੱਕ ਦਿਨ ਮੈਂ ਪੁਲਿਸ ਵਾਲਾ ਵੀ ਹੋਰ ਵੀ ਦੇਖਿਆ, ਆਪਣੇ ਮਲੋਟ ਵੀ ਸੀਗਾ ਮੁੰਡਾ, ਉਹ ਵੀ ਆ ਰਿਹਾ ਸੀਗਾ ਗੱਡੀ ਤੇ ਮੇਰੇ ਤੋਂ ਅੱਗੇ, ਕਿਉਂਕਿ ਮੈਂ ਇਹਨਾਂ ਚੀਜ਼ਾਂ ਤੇ ਨਿਗਾਹ ਰੱਖਦਾ ਹੁੰਦਾ, ਤਾਂ ਉਹਦੀਆਂ ਵੀ ਚਾਰ ਚੁਫੇਰਿਓਂ ਹੀ ਮਤਲਬ ਮੈਂ ਕਿਹਾ ਲੈ ਜੇ ਕਿਸੇ ਨੇ ਵੀਡੀਓ ਪਾ ਦਿੱਤੀ ਫਸ ਜਾਏਗਾ, ਕਸੂਤਾ ਫਸ ਜਾਏਗਾ।
ਜੀ। ਹੂੰ
ਸੋ ਇਹ ਆ ਕਿ ਉਸ ਬੰਦੇ ਨੇ ਕੋਈ ਮੇਰੇ ਖਿਆਲ ਦੇ ਨਾਲ ਕੋਈ ਸਿਆਣਾ ਕੰਮ ਨਹੀਂ ਕੀਤਾ।
ਜੀ ਜੀ,
ਚਲੋ ਵੀਡੀਓ ਬਣਨੀ ਸਟਾਰਟ ਹੋ ਗਈ ਸੀ, ਉਦੋਂ ਕਹਿੰਦਾ ਕਿ ਠੀਕ ਹੈ ਭਾਈ, ਜੇ ਤੁਸੀਂ ਕਹਿੰਦੇ ਹੋ ਮੈਂ ਲਾਹ ਦਿੰਦਾ ਤੇ ਆਪੇ ਮੈਂ ਉੱਥੇ ਅਫਸਰਾਂ ਨੂੰ ਦੱਸਾਂਗਾ, ਉਹ ਤੁਹਾਡੇ ਨਾਲ ਗੱਲ ਕਰ ਲੈਣਗੇ ਕਿ ਸਾਡੀ ਆ ਮਜਬੂਰੀ ਆ ਭਾਈ, ਤੇ ਜੇ ਕੋਈ ਫਾਰਮੈਲਿਟੀ ਅਸੀਂ ਕਰ ਲਵਾਂਗੇ ਭਾਈ।
ਬਿਲਕੁਲ ਜੀ, ਬਿਲਕੁਲ। ਹੂੰ
ਪਰ ਮੇਰੇ ਖਿਆਲ ਦੇ ਨਾਲ ਕਈ ਵਾਰ ਜਿਵੇਂ ਤੁਹਾਨੂੰ ਪਤਾ ਮਹਿਕਮੇ ਦੇ ਵਿੱਚ ਵੀ ਜੇ ਕੋਈ ਚੰਗੇ ਥਾਣੇ 'ਚ ਲੱਗਾ ਹੋਵੇ, ਚੰਗੇ ਅਫਸਰ ਨਾਲ ਲੱਗਾ ਹੋਵੇ ਨਾ, ਉਹ ਵੀ 2 ਫੁੱਟ ਧਰਤੀ ਤੋਂ ਉੱਚਾ ਹੀ ਚੱਲਦਾ।
ਹੋ ਪੈਂਦਾ ਪੈਂਦਾ, ਫਰਕ ਪੈਂਦਾ ਜੀ, ਬਿਲਕੁਲ।
ਜੀ ਜੀ।
ਬਿੱਟੂ ਸਿੱਧੂ ਜੀ ਪੁੱਛ ਰਹੇ ਨੇ ਕਿ ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਆ? ਉਹ ਆਪਾਂ ਨੂੰ ਦਿਸ ਹੀ ਰਿਹਾ ਜੀ, ਦੇਖ ਲਓ ਕਿੱਥੇ ਆ ਹੁਣ। ਤੇ ਬਸ ਐਂ ਚੱਲੀ ਜਾਂਦਾ ਲਾਅ ਐਂਡ ਆਰਡਰ ਵਾਲੇ ਹੀ ਆਪ ਹੀ ਆਰਡਰ ਤੋਂ ਬਾਹਰ ਹੋ ਜਾਂਦੇ ਕਈ ਵਾਰੀ।
ਜੀ, ਲਾਅ ਐਂਡ ਆਰਡਰ ਤਾਂ ਹੁਣ ਤੁਹਾਡੇ ਸਾਹਮਣੇ ਹੀ ਹੈ ਸਭ। ਹਾਂ ਜੀ, ਬਿਲਕੁਲ ਗਲਤੀ ਹੈ ਕਿ ਇਹ ਤਾਂ ਆਰਡਰ ਦੇਣ ਵਾਲੇ ਹੀ ਹੁਣ ਦੱਸ ਸਕਦੇ ਆ ਕਿ ਲਾਅ ਐਂਡ ਆਰਡਰ ਕਿਸ ਤਰ੍ਹਾਂ ਦਾ ਹੈ।
ਸਹੀ ਗੱਲ ਹੈ।
ਇਹ ਤਾਂ ਤੁਹਾਡੇ ਮੇਰੇ ਸਾਹਮਣੇ ਹੀ ਆ, ਇਹਦੇ 'ਚ ਤੇ ਹੁਣ ਕੋਈ ਓਹਲਾ ਛੱਪਾ ਹੈ ਨਹੀਂ। ਪਰ ਤੁਸੀਂ ਕਿਸੇ ਵੀ ਸਿਆਣੇ ਸਮਰਥਕ ਨੂੰ ਪੁੱਛੋਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਤੁਹਾਨੂੰ ਕੀ ਹੈ ਇੱਥੇ, ਕੀ ਹੈ, ਕਮਾਲ ਹੋ ਗਈ ਹੈ ਦੱਸ। ਉਹ ਆਪ ਭਾਵੇਂ ਉਹ ਜਿਹੜਾ ਕੈਬਨ ਜਿਹਾ, ਮੈਨੂੰ ਲੱਗਦਾ ਹੁਣ ਮੋਬਾਈਲ ਕਿਤੇ ਬੁਲਟ ਪ੍ਰੂਫ ਕੈਬਨ ਨਾ ਬਣ ਜਾਵੇ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਮੋਬਾਈਲ ਚੀਜ਼ਾਂ ਬਾਹਰਲੇ ਮੁਲਕਾਂ 'ਚ ਤੇ ਮੋਬਾਈਲ ਘਰ ਬਣਦੇ ਆ।
ਜੀ।
ਇਹ ਮੈਨੂੰ ਲੱਗਦਾ ਹੋ ਸਕਦਾ ਪਹੀਏ ਲਾ ਕੇ ਥੱਲੇ ਉਹ ਐਂ ਐਂ ਤੁਰਿਆ ਜਾਇਆ ਕਰੇ ਕੈਬਨ ਜਿਹਾ।
ਸਹੀ ਜੀ, ਜਾਇਜ਼ ਹੈ।
ਪਰ ਇਹਨਾਂ ਨੂੰ ਪੁੱਛੋ ਤੇ ਕਹਿਣਗੇ ਕਿ ਐਵਰੀਥਿੰਗ is okay sir.
Harpreet Grewal ji ਕਹਿ ਰਹੇ ਕਿ ਦਿੱਲੀ ਦੇ ਵਿੱਚ ਸ਼ਾਇਦ ਰੋਕ ਨਹੀਂ ਹੈ, ਤੇ ਗੁਰਚਰਨ ਸਿੰਘ ਦੱਸ ਰਹੇ ਕਿ 60%, ਸੌਰੀ ਮੈਂ ਇੰਟਰਪਟ ਕਰ ਰਿਹਾ ਤੁਹਾਨੂੰ, ਗੁਰਚਰਨ ਜੀ ਕਹਿ ਰਹੇ ਨੇ ਕਿ 60% ਤੱਕ ਵਿਜ਼ੀਬਿਲਟੀ ਚਾਹੀਦੀ ਹੈ ਸ਼ੀਸ਼ੇ ਜੇ ਕਾਰ ਦੇ ਆਪਾਂ ਕੁਝ ਲਾਉਣੇ ਵੀ ਆ ਤਾਂ।
Motor vehicle act, ਹਾਂਜੀ ਹਾਂਜੀ ਜੀ, ਨਹੀਂ ਕੋਈ ਗੱਲ ਨਹੀਂ ਜੀ। ਅਸੀਂ ਤੇ ਸਰ 100 ਹੀ ਰੱਖੀ ਆ।
ਸਹੀ ਗੱਲ ਹੈ ਜੀ, ਸਪਸ਼ਟ ਹੈ ਸਭ ਕੁਝ।
ਮੇਰੇ ਨਾਲ ਦੇ ਇੱਕ ਦਿਨ ਪੱਤਰਕਾਰ ਨੂੰ ਇੱਕ ਦਿਨ ਘੇਰ ਲਿਆ ਸੀਗਾ ਲੋਕਲ ਪੁਲਿਸ ਨੇ, ਉਸ ਨੂੰ ਵੀ ਲਾਹੁਣੀਆਂ ਪਈਆਂ। ਮੈਂ ਕਿਹਾ ਯਾਰ ਕੀ ਆ ਆਪਣੇ ਕੋਲ, ਕੀ ਆ ਇੱਥੇ ਦੱਸੋ ਕੀ ਆ? ਅਸੀਂ ਤੇ ਜਵਾਕਾਂ ਵਾਸਤੇ ਸ਼ਾਮ ਨੂੰ ਕਿਲੋ ਅਮਰੂਦ ਰੱਖੇ ਹੁੰਦੇ ਪਿੱਛੇ, ਔਰ ਸਾਡੇ ਕੋਲ ਕਿਹੜਾ ਬਰੂਦ ਆ?
ਸਹੀ ਗੱਲ ਹੈ, ਸਹੀ ਗੱਲ ਹੈ
ਅਮਰੂਦ ਲੈ ਕੇ ਜਾਈਦੇ ਆ, ਉਹ ਵੀ ਸਾਹ ਸੁੱਕਣੇ ਹੋ ਜਾਂਦੇ ਜਦੋਂ ਰੇਟ ਪੁੱਛੀਏ ਨਾ, ਉਹ ਹਾਜ਼ਮਾ ਉੱਥੇ ਠੀਕ ਹੋ ਜਾਂਦਾ।
ਜੀ, ਬਿਲਕੁਲ ਬਿਲਕੁਲ।